ਮਸਲਾ ਦੋਰਾਹਾ ਨਜ਼ਦੀਕ ਪੈਂਦੇ ਪਿੰਡ ਜੈਪੁਰਾ ਦਾ ਹੈ, ਜਿੱਥੋਂ ਦੇ ਜੋ ਮਨਰੇਗਾ ਵਰਕਰਸ ਨੇ, ਇਹਨਾਂ ਦੀ ਸ਼ਿਕਾਇਤ ਹੈ ਕਿ ਉਹਨਾਂ ਦੇ ਜੋ ਮੇਟ ਨੇ, ਉਹਨਾਂ ਨੂੰ ਬਿਨਾਂ ਕਿਸੇ ਸ਼ਿਕਾਇਤ ਦੇ, ਬਿਨਾਂ ਕਿਸੇ ਕਸੂਰ ਦੇ, ਸਿਰਫ ਸਿਆਸੀ ਰੰਜਿਸ਼ ਕਰਕੇ ਹਟਾ ਦਿੱਤਾ ਗਿਆ ਹੈ, ਜਿਸ ਕਰਕੇ ਜੋ ਮਨਰੇਗਾ ਵਰਕਰਸ ਨੇ, ਇਹਨਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਬੈਠੇ ਹਾਂ ਪਿੰਡ ਜੈਪੁਰਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਜਿੱਥੇ ਕਿ ਜੋ ਮਨਰੇਗਾ ਵਿੱਚ ਸਾਡੇ ਸਮਾਜ ਦੀਆਂ ਬੀਬੀਆਂ ਜੋ ਕੰਮ ਕਰਦੀਆਂ ਨੇ ਅਤੇ ਉਹਨਾਂ ਦੇ ਮੇਟ ਨੇ ਜੋ ਉਹਨਾਂ ਨੂੰ ਅਚਾਨਕ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਦੀ ਜੋ ਜੋਬ ਤੋਂ, ਉਹਨਾਂ ਦੀ ਪੋਸਟ ਤੋਂ ਹਟਾ ਦਿੱਤਾ ਗਿਆ, ਜਿਸ ਕਰਕੇ ਜੋ ਭਾਈਚਾਰੇ ਦੀਆਂ ਔਰਤਾਂ ਨੇ, ਬੀਬੀਆਂ ਨੇ, ਉਹਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਬਦਲਾਅ ਦਾ ਨਾਅਰਾ ਲੈ ਕੇ ਸੱਤਾ ਵਿੱਚ ਆਈ ਸੀ ਅਤੇ ਲੋਕਾਂ ਨੂੰ ਇਸ ਗੱਲ ਦੀ ਆਸ ਸੀ ਕਿ ਇਸ ਪਾਰਟੀ ਦੇ ਸੱਤਾ ਵਿੱਚ ਆਉਣ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਵਧੀਆ ਸੁੱਖ ਸਹੂਲਤਾਂ, ਵਧੀਆ ਸਿਹਤ ਸਹੂਲਤਾਂ, ਵਧੀਆ ਜੋ ਬੱਚਿਆਂ ਦੀ ਮਿਆਰੀ ਪੜ੍ਹਾਈ ਵਾਸਤੇ ਜੋ ਵਧੀਆ ਬਦਲਾਅ ਆਊਗਾ, ਪਰੰਤੂ ਧਰਾਤਲੀ ਪੱਧਰ 'ਤੇ ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ ਅਤੇ ਜੋ ਆਮ ਲੋਕ ਨੇ ਪਰੇਸ਼ਾਨ ਨੇ। ਅਤੇ ਆਓ ਕਰਦੇ ਹਾਂ ਉਸ ਬੀਬੀ ਦੇ ਨਾਲ ਗੱਲਬਾਤ ਜਿਨ੍ਹਾਂ ਨੂੰ ਉਹਨਾਂ ਦੀ ਪੋਸਟ ਤੋਂ ਹਟਾਇਆ ਗਿਆ। ਹਾਂਜੀ ਬੀਬੀ ਜੀ, ਕੀ ਨਾਂ ਜੀ ਆਪਣਾ? ਦੱਸ।
ਸਰ, ਮੇਰਾ ਨਾਮ ਜਸਵਿੰਦਰ ਕੌਰ ਆ।
ਹਾਂਜੀ, ਦੱਸੋ।
ਮੈਂ ਸਰ, ਮੇਰੀ ਇੰਨਾ ਕੁ ਦੱਸ ਦਿਓ ਵੀ ਮੇਰੀ ਇਹਦੇ ਵਿੱਚ ਕੀ ਗਲਤੀ ਆ, ਕਿਉਂਕਿ ਜਿਹੜਾ ਗਿਆਸਪੁਰੀਆ ਨੇ ਪੈਲੀ ਹੈ ਸਰ ਪੈਲ ਤੋਂ ਵੀ ਉਹਨਾਂ ਨੇ ਅਚਾਨਕ ਹੀ ਕੱਲ੍ਹ ਆ ਕੇ ਵੀ ਮੇਰਾ ਮੇਟ ਤੋਂ ਸਾਰਾ ਅਹੁਦਾ ਲੈ ਲਿਆ ਉਹਨਾਂ ਨੇ।
ਹਾਂਜੀ। ਹੂੰ।
ਅਤੇ ਸਾਡੇ ਇੱਕ ਤਾਂ ਪਿੰਡ ਦੇ ਬਲਜਿੰਦਰ ਸਿੰਘ ਨੇ, ਇਹ ਵੀ ਜਾਣੀ ਕਈ ਦਿਨਾਂ ਤੋਂ ਦਫ਼ਤਰ 'ਚ ਫਿਰਦੇ ਨੇ, ਮੈਂ ਇਹਨਾਂ ਨੂੰ ਕਈ ਵਾਰ ਦੇਖਿਆ ਅਤੇ ਕਈ ਵਾਰ ਦੇਖਣ ਕਰਕੇ ਮੈਂ ਗੁ ਬੇਗੌਰੀ ਕੀਤੀ ਆ।
ਹਾਂਜੀ। ਹੂੰ। ਹੂੰ।
ਮੈਨੂੰ ਕੀ ਪਤਾ ਸੀ ਵੀ ਕੀ ਕਰਨ ਜਾਂਦੇ ਨੇ ਇਹ।
ਹਾਂਜੀ।
ਜਾਣੀ ਕੱਲ੍ਹ ਮੈਂ ਲੇਬਰ ਦੀ ਅਟੈਂਡੈਂਸ ਲਾ ਕੇ ਆਈ ਹਾਂ ਦੁਪਹਿਰ ਤੋਂ ਬਾਅਦ, ਮੈਨੂੰ ਦੁਪਹਿਰ ਤੋਂ ਬਾਅਦ ਕਾਲ ਆਈ ਆ, ਕਹਿੰਦੇ ਤੁਸੀਂ ਸਵੇਰੇ ਨਹੀਂ ਜਾ ਸਕਦੇ ਵੀ ਤੁਹਾਡੀ ਜਗ੍ਹਾ 'ਤੇ ਮੇਟ ਹੋਰ ਰੱਖੀ ਆ।
ਹੂੰ। ਅੱਛਾ ਜੀ।
ਅਤੇ ਇੰਨਾ ਕੁ ਸਰ ਦੱਸ ਦੇਣ ਵੀ ਜਿਹੜੇ ਗਰੀਬ ਮੇਟਾਂ ਨੇ, ਮਜਬੂਰੀ ਨੂੰ ਕੰਮ ਕਰਦੀਆਂ ਨੇ, ਮੇਰੇ ਘਰ ਦੇ ਵੀ ਹੈਂਡੀਕੈਪ ਨੇ, ਉਹ ਵੀ ਮਾੜਾ ਮੋਟਾ ਕੰਮ ਕਰਦੇ ਆ।
ਹਾਂਜੀ। ਹਾਂਜੀ।
ਅਤੇ ਵੀ ਜਿਵੇਂ ਹੁਣ ਜੱਟਾਂ ਦੇ ਜਰਨਲ ਨੇ, ਉਹਨਾਂ ਨੂੰ ਮੇਟਗਿਰੀ ਦੇ ਕੇ ਵੀ ਇਹ ਕੀ ਸਾਬਤ ਕਰਨਾ ਚਾਹੁੰਦੇ ਨੇ?
ਹੂੰ। ਨੂੰ ਜੋ ਇਸ ਪੋਸਟ ਉੱਪਰ ਕਦੋਂ ਲਗਾਇਆ ਗਿਆ ਸੀ?
ਮੈਨੂੰ ਸਰ ਤਿੰਨ ਸਾਲ ਹੋ ਗਏ, ਦੋ ਹਜ਼ਾਰ ਬਾਈ 'ਚ ਹੋਈ ਸੀ ਮੈਂ ਇਕੱਤੀ ਮਾਰਚ ਨੂੰ।
ਇਕੱਤੀ ਮਾਰਚ ਦੋ ਹਜ਼ਾਰ ਬਾਈ ਤੋਂ ਤੁਸੀਂ ਲਗਾਤਾਰ ਇਸ ਪੋਸਟ ਉੱਪਰ ਕੰਮ ਕਰ ਰਹੇ ਹੋ।
ਹਾਂਜੀ।
ਅਤੇ ਤੁਹਾਡੀ ਪਹਿਲਾਂ ਕੋਈ ਸ਼ਿਕਾਇਤ ਗਈ ਹੋਵੇ ਪਿੰਡ ਵੱਲੋਂ, ਪੰਚਾਇਤ ਵੱਲੋਂ ਵੀ ਤੁਸੀਂ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਰਹੇ?
ਕੋਈ ਸ਼ਿਕਾਇਤ ਨਹੀਂ ਗਈ ਸਰ। ਮੈਨੂੰ ਇੱਕ ਵਾਰੀ ਵੀ ਮੈਨੂੰ ਜਾਣੀ ਦਫ਼ਤਰ 'ਚ ਬੁਲਾ ਕੇ ਇੱਕ ਵਾਰੀ ਉਹਨਾਂ ਤੋਂ ਪੁੱਛਣ ਦਾ ਫਰਜ਼ ਤਾਂ ਬਣਦਾ ਹੀ ਸੀਗਾ ਵੀ ਤੁਹਾਡੀ ਵੀ ਇਹ ਗਲਤੀ ਅਸੀਂ ਤੁਹਾਨੂੰ ਤਾਂ ਹਟਾ ਰਹੇ ਹਾਂ ਇੱਥੋਂ।
ਹੂੰ। ਹੂੰ।
ਕਿਸੇ ਨੇ ਮੈਨੂੰ ਦੱਸਿਆ ਤੱਕ ਨਹੀਂ ਸਰ, ਮੈਨੂੰ ਕੱਲ੍ਹ ਅਚਾਨਕ ਹੀ ਪਤਾ ਲੱਗਿਆ।
ਜਦੋਂ ਤੁਸੀਂ ਮਤਲਬ ਜੋਬ 'ਤੇ ਗਏ ਅਤੇ ਉੱਥੇ ਤੁਹਾਨੂੰ ਆ ਕੇ ਕਿਸ ਨੇ ਸੂਚਿਤ ਕੀਤਾ ਵੀ ਤੁਹਾਨੂੰ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ?
ਹਾਂਜੀ। ਇਹ ਗੁਰਥਲੀ ਦੀ ਮੇਟ ਆ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਨੇ ਦੱਸਿਆ।
ਮੈਂ ਕੱਲ੍ਹ ਡਿਮਾਂਡ ਦੇਣ ਭੇਜਿਆ ਸੀ ਉਹਨੂੰ ਦਫ਼ਤਰ 'ਚ।
ਅੱਛਾ ਜੀ।
ਉਹਨਾਂ ਨੇ ਡਿਮਾਂਡ ਮੇਰੀ ਭਰਤੀ ਡਿਮਾਂਡ, ਜਦੋਂ ਇਹ ਗਏ ਨੇ ਬਲਜਿੰਦਰ ਸਿੰਘ, ਡਿਮਾਂਡ ਆਪਣੀ ਲੈ ਕੇ ਗਏ ਨੇ, ਕਹਿੰਦੇ ਜੈਪੁਰੇ ਦੀ ਡਿਮਾਂਡ ਹੈ ਜੀ ਇਹ।
ਹੂੰ। ਅੱਛਾ ਜੀ।
ਉਹ ਕਹਿੰਦੇ ਵੀ ਜੈਪੁਰੇ ਦੀ ਡਿਮਾਂਡ ਤਾਂ ਆ ਗਈ ਇੱਥੇ।
ਹੂੰ।
ਉਹਨਾਂ ਨੇ ਜਾਣੀ ਜੈਪੁਰੇ ਦੀ ਡਿਮਾਂਡ ਮੇਰੇ ਨਾਂ 'ਤੇ ਉਹ ਡਿਲੀਟ ਕਰਵਾ ਕੇ ਇਹਨਾਂ ਨੇ ਆਪਣੇ ਨਾਂ ਦੀ ਡਿਮਾਂਡ ਕਢਵਾਈ ਆ।
ਹੂੰ।
ਕੀ ਉਸ ਉਸ ਬੀਬੀ ਦਾ ਕੀ ਨਾਂ ਜਿਹੜੀ ਹੁਣ ਨਵੀਂ ਮੇਟ ਰੱਖੀ ਗਈ ਹੈ?
ਰਣਜੀਤ ਕੌਰ।
ਰਣਜੀਤ ਕੌਰ, ਤੇ ਇਹ ਜ਼ਿਮੀਂਦਾਰ ਪਰਿਵਾਰ ਨੂੰ ਸੰਬੰਧ ਰੱਖਦੀ ਹੈ?
ਹਾਂਜੀ।
ਤੇ ਤੁਹਾਡੀ ਜਗ੍ਹਾ ਇਸ ਨੂੰ ਲਗਾ ਦਿੱਤਾ ਗਿਆ?
ਹਾਂਜੀ ਹਾਂਜੀ।
ਕੀ ਤੁਸੀਂ ਇਸ ਦੀ ਕੋਈ ਸ਼ਿਕਾਇਤ ਕੀਤੀ ਹੈ ਬੀਡੀਪੀਓ ਦਫ਼ਤਰ ਦੇ ਵਿੱਚ ਵੀ ਮੈਨੂੰ ਕਾਰਨ ਦੱਸਿਆ ਜਾਵੇ?
ਮੈਂ ਮੁਕੇਸ਼ ਸਰ ਨੂੰ ਕੀਤੀ ਸੀਗੀ ਕਾਲ, ਉਹ ਕਹਿੰਦੇ ਵੀ ਸਾਡੀ ਕੋਈ ਗਲਤੀ ਨਹੀਂ ਹੈਗੀ ਇਹ 'ਚ, ਸਾਡੇ ਵੀ ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਸਾਨੂੰ ਔਡਰ ਦਿੱਤੇ ਆ।
ਅੱਛਾ ਵੀ ਐਮਐਲਏ ਸਾਹਿਬ ਨੇ ਆਰਡਰ ਦਿੱਤਾ, ਤੁਸੀਂ ਫੋਨ ਕੀਤਾ?
ਗਿਆਸਪੁਰੀਏ ਨੇ। ਹਾਂਜੀ। ਹਾਂਜੀ।
ਕੀ ਉਸ ਫੋਨ ਦੀ ਰਿਕਾਰਡਿੰਗ ਤੁਹਾਡੇ ਫੋਨ ਕੋਲ ਹੈ ਤੁਹਾਡੇ ਕੋਲੇ?
ਰਿਕਾਰਡਿੰਗ ਤਾਂ ਨਹੀਂ ਹੈਗੀ ਸਰ ਮੇਰੇ ਕੋਲੇ। ਜਾਣੀ ਮੁਕੇਸ਼ ਥੋੜ੍ਹਾ ਜਿਹਾ ਗਲਤ ਹੀ ਬੋਲੇ ਨੇ ਮੈਨੂੰ, ਕਹਿੰਦੇ ਵੀ ਅਸੀਂ ਹੁਣ ਐਮ ਐਲ ਏ ਸਰ ਨਾਲ ਜਾ ਕੇ ਲੜਨ ਲੱਗ ਜਾਈਏ। ਮੈਂ ਕਿਹਾ ਮੈਂ ਇਹ ਤਾਂ ਗੱਲ ਤੁਹਾਨੂੰ ਕਹੀ ਨਹੀਂ ਵੀ ਲੜੋ ਜਾ ਕੇ ਉਹਨਾਂ ਨਾਲ, ਵੀ ਤੁਸੀਂ ਮੈਨੂੰ ਮੇਰੀ ਗਲਤੀ ਤਾਂ ਦੱਸ ਦਿਓ ਇੱਕ ਵਾਰੀ।
ਹਾਂਜੀ।
ਇੱਕ ਵਾਰੀ ਤੁਸੀਂ ਮੈਨੂੰ ਕੱਲ੍ਹ ਬੁਲਾ ਲੈਂਦੇ ਦਫ਼ਤਰ 'ਚ ਵੀ ਜਸਵਿੰਦਰ ਤੁਹਾਡੀ ਇਹ ਗਲਤੀ, ਅਸੀਂ ਤਾਂ ਤੁਹਾਨੂੰ ਲਾ ਰਹੇ ਹਾਂ ਇੱਥੋਂ।
ਹੂੰ। ਬਿਲਕੁਲ ਜੀ। ਭੈਣ ਜੀ, ਕੋਈ ਲੱਗਦਾ ਵੀ ਇਹ ਇਹ ਕੋਈ ਤੁਹਾਡੀ ਕੋਈ ਸਿਆਸੀ, ਤੁਹਾਡੀ ਕੋਈ ਪਾਰਟੀ ਅਲੱਗ ਹੋਵੇ, ਇਸ ਕਰਕੇ ਤੁਹਾਡੇ ਨਾਲ ਕੋਈ ਰੰਜਿਸ਼ ਕੱਢੀ ਗਈ ਹੈ?
ਸਰ, ਅਸੀਂ ਕਾਂਗਰਸੀ ਹਾਂ, ਸਾਡੇ ਨਾਲ ਲੱਗਦੇ ਨੇ ਵੀ ਬਸ ਇਹ ਕਾਂਗਰਸ ਨੇ ਬਣਾਈ ਹੈ, ਇਹਨੂੰ ਅਸੀਂ ਲਾ ਦਈਏ, ਕਿਉਂਕਿ ਅਸੀਂ ਅੱਜ ਤੱਕ ਹੋਰ ਕਿਸੇ ਨੂੰ ਵੋਟ ਨਹੀਂ ਪਾਈ ਹੈਗੀ, ਅਸੀਂ ਕਾਂਗਰਸ ਨੂੰ ਪਾਈ ਆ।
ਹੂੰ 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 ਹੂੰ। ਚਲੋ ਇਹ ਹੁਣ ਬੰਦੇ ਦਾ ਨਿੱਜੀ ਮਾਮਲਾ ਵੀ ਕਿਹੜੀ ਪਾਰਟੀ ਨੂੰ ਸਪੋਰਟ ਕਰਦਾ, ਪਰੰਤੂ ਜਿਹੜਾ ਬੰਦਾ ਇੱਕ ਸਰਕਾਰ ਨੇ, ਸਰਕਾਰ ਲੋਕਾਂ ਦੇ ਜੋ ਟੈਕਸ ਆ, ਲੋਕਾਂ ਦੇ ਪੈਸੇ ਨਾਲ ਚੱਲਦੀ ਹੈ, ਸਰਕਾਰ ਕਿਸੇ ਇੱਕ ਪਾਰਟੀ ਦੀ ਨਹੀਂ ਹੁੰਦੀ ਹੈਗੀ।
ਹਾਂਜੀ। ਹਾਂਜੀ।
ਤੇ ਉਹ ਮਤਲਬ ਤੁਹਾਨੂੰ ਬਿਨਾਂ ਕਿਸੇ ਕਾਰਨ ਦੇ ਨਹੀਂ ਕੱਢ ਸਕਦੀ। ਤੀ ਕੀ ਤੁਸੀਂ ਇਹਦੀ ਸ਼ਿਕਾਇਤ ਜੋ ਬੀਡੀਪੀਓ ਆ ਜਾਂ ਹੋਰ ਉੱਚ ਅਧਿਕਾਰੀ ਨੇ ਉਹਨਾਂ ਕੋਲ ਕਰੋਗੇ?
ਹਾਂਜੀ, ਕਰਾਂਗੇ ਸਰ।
ਹੂੰ। ਕੀ ਮੰਗ ਕਰਦੇ ਹੋ ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ?
ਉਹ ਤਾਂ ਸਰ ਉਹਨਾਂ ਨੂੰ ਤਾਂ ਅਸੀਂ ਗਲਤ ਕਹਿ ਨਹੀਂ ਰਹੇ, ਜਿਹੜੇ ਉਹਨਾਂ ਦੇ ਪਹਿਲਾਂ ਮੂਹਰੇ ਰੱਖੇ ਨੇ, ਪੀਏ ਰੱਖੇ ਹੋਏ ਨੇ ਗਿਆਸਪੁਰੀਆ ਜਿਹੜੇ ਪੈਲੀਏ ਦੇ ਨੇ, ਅਤੇ ਉਹਨਾਂ ਦਾ ਇੱਕ ਪੀਏ ਰੱਖਿਆ ਹੋਇਆ, ਉਹਨਾਂ ਦੀ ਗਲਤੀ ਆ।
ਅੱਛਾ ਜੀ। ਹੂੰ ਹੂੰ ਹੂੰ
ਉਹਨਾਂ ਨੇ ਕੱਲ੍ਹ ਉਹ ਗਏ ਨੇ ਕੱਲ੍ਹ ਦਫ਼ਤਰ 'ਚ, ਉਹਨਾਂ ਤੋਂ ਬਾਅਦ ਸਾਡੀ ਲਿਸਟ ਆਈ ਆ।
ਹੂੰ
ਉਹ ਕਹਿੰਦੇ ਵੀ ਇਹ ਮੇਟਾਂ ਹਟਾਉਣੀਆਂ ਨੇ। ਮੈਂ ਤਾਂ ਬਸ ਭਗਵੰਤ ਮਾਨ ਨੂੰ ਇਹੀ ਕਹਿੰਦੀ ਆ ਵੀ ਸਾਡੀ ਇੰਨਾ ਕੁ ਦੱਸ ਦੇਣ ਵੀ ਸਾਡੀ ਮੇਟਾਂ ਦੀ ਗਲਤੀ ਕੀ ਆ, ਵੀ ਜੇ ਗਰੀਬ ਮੇਟ ਕੰਮ ਕਰਦੀ ਆ, ਮਜਬੂਰੀ ਨੂੰ ਕੰਮ ਕਰਦੀ ਆ, ਜੇ ਉਹਨੂੰ ਹੀ ਲਾ ਕੇ ਕਿਸੇ ਜਰਨਲ ਨੂੰ ਕਿਸੇ ਤਕੜੇ ਘਰੋਂ ਮੇਟ ਬਣਾ ਦੇਣ, ਫਿਰ ਤਾਂ ਸਰ ਪਤਾ ਹੀ ਆ ਤੁਹਾਨੂੰ ਹੈ ਨਾ ਵੀ ਕਿੰਨਾ ਉਹ ਫੀਲ ਹੁੰਦਾ।
ਹੂੰ ਬਿਲਕੁਲ। ਹਾਂਜੀ ਵੀ ਤੁਹਾਡੇ ਪਿੰਡ ਦੇ ਜੋ ਮੇਟ ਨੇ ਉਹਨਾਂ ਨੂੰ ਹਟਾ ਦਿੱਤਾ ਗਿਆ, ਕੀ ਕਹੋਗੇ ਇਸ ਬਾਰੇ?
ਸਾਨੂੰ ਤਾਂ ਜੀ ਇਹੀ ਚਾਹੀਦੀ ਹੈ। ਇੰਨੇ ਚਿਰ ਦੀ ਸਾਡੀ ਇਹਦੇ ਨਾਲ ਬੁਣੀ ਹੋਈ ਹੈ ਵੀ ਸਾਨੂੰ ਤਕਲੀਫ ਬਹੁਤ ਆ ਵੀ ਸਾਡੇ ਘਰ ਦੀ ਗਰੀਬ ਬੰਦੇ ਹਟਾਉਂਦੇ ਨੇ ਨਾ, ਤਕੜਿਆਂ ਨੂੰ ਦੇਖਦੇ ਨੇ।
ਹੂੰ ਹੂੰ ਹੂੰ
ਸਾਡੇ ਤਾਂ ਇਹੀ ਬੇਨਤੀ ਹੈ ਜੀ ਵੀ ਇਹੀ ਚਾਹੀਦੇ ਸਾਨੂੰ।
ਦੀਦੀ, ਇਹਨਾਂ ਨੇ ਪਹਿਲਾਂ ਕੋਈ ਕਿਸੇ ਪਿੰਡ 'ਚ ਸ਼ਿਕਾਇਤ ਪੰਚਾਇਤ ਨੇ ਜਾਂ ਕਿਸੇ ਹੋਰ ਬੰਦੇ ਨੇ ਸ਼ਿਕਾਇਤ ਕੀਤੀ ਹੋਵੇ ਸਹੀ ਕੰਮ ਨਹੀਂ ਕਰਦੀ ਹੈਗੀ?
ਨਹੀਂ ਜੀ, ਕਿਸੇ ਨੇ ਨਹੀਂ ਕਰੀ ਅੱਜ ਤੱਕ, ਨਾ ਸਾਨੂੰ ਪਤਾ ਜੀ ਵੀ ਕਿਸੇ ਨੇ ਕਰੀ। ਅਸੀਂ ਹਰ ਰਾਤ ਕੰਮ ਕਰਦੇ ਹਾਂ, ਕਦੇ ਕਿਸੇ ਨੇ ਨਹੀਂ ਕਰੀ ਜੀ।
ਹੂੰ ਹੂੰ ਹੂੰ
ਇਹ ਤਾਂ ਹੈਰਾਨ ਦੀ ਗੱਲ ਆ ਵੀ ਇਹ ਕਿਵੇਂ ਹਟਾਈ ਗਈ ਇੱਕ ਦਿਨ ਦੇ ਵਿੱਚ ਦੀ ਬਾਤ।
ਹੂੰ ਜੀ, ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਹੈ ਇਹਦਾ?
ਪਤਾ ਨਹੀਂ ਹੁਣ ਸਾਨੂੰ ਕੀ ਪਤਾ ਜੀ ਅਗਲੇ ਦੀ ਬੇਈਮਾਨੀ ਦਾ, ਕੋਈ ਪਤਾ ਨਹੀਂ ਦਿਲ ਦਾ।
ਹੂੰ ਜੀ।
ਅਸੀਂ ਤਾਂ ਜੀ ਇਹੀ ਕਹਾਂਗੇ ਵੀ ਸਾਡੀ ਮਿਲਟ ਕਾਹਤੇ ਹਟਾਈ ਆ ਇਹ ਜ਼ਿਮੀਂਦਾਰਨੀ ਨੂੰ ਕਿਉਂ ਮਿਲਟ ਬਣਾਇਆ ਗਿਆ?
ਹੂੰ
ਅਸੀਂ ਤਾਂ ਇਹੀ ਚਾਹਾਂਗੇ।
ਬਿਲਕੁਲ, ਉਹਨਾਂ ਲੋਕਾਂ
ਅਸੀਂ ਅੱਜ ਕੰਮ 'ਤੇ ਨਹੀਂ ਗਈਆਂ, ਜਾਂ ਸਾਡੀ ਮਿਲਟ ਘਰ ਬੈਠੀ ਆ, ਅਸੀਂ ਕਿਉਂ ਕੰਮ 'ਤੇ ਜਾਈਏ?
ਅੱਛਾ ਜੀ।
ਜਾਂ ਲੇਬਰ ਸਾਡੀ ਇਹਦੇ ਕੋਲ ਆ, ਅਸੀਂ ਕਿਉਂ ਕਿਸੇ ਦੀ ਲੇਬਰ 'ਤੇ ਮਿਲਟ 'ਤੇ ਕੰਮ ਕਰੀਏ?
ਹੂੰ
ਅਸੀਂ ਉਹਦੇ ਅੰਡਰ ਨਹੀਂ ਕੰਮ ਕਰਨਾ ਚਾਹੁੰਦੀਆਂ, ਅਸੀਂ ਨਹੀਂ ਜਾਣਾ ਉਹਦੇ ਨਾਲ।
ਮਤਲਬ ਅੱਜ ਕੋਈ ਵੀ ਬੀਬੀ ਪਿੰਡ ਦੀ ਉੱਥੇ ਨਹੀਂ ਆਈ?
ਨਹੀਂ ਜੀ ਨਹੀਂ, ਅਸੀਂ ਸਾਡੀ ਸਾਰੀ ਲੇਬਰ ਘਰ
ਗਏ ਨਹੀਂ।
ਸਾਰੀਆਂ ਬੀਬੀਆਂ ਨੇ ਬਾਈਕਾਟ ਕੀਤਾ ਇਸ ਗੱਲ ਦਾ।
ਆ, ਸਾਡੀ ਸਾਰੀ ਲੇਬਰ ਘਰ ਆ। ਉਹ ਮਿਲਟ ਉੱਥੇ ਨਹਿਰ 'ਤੇ ਗੇੜਾ ਦੇ ਕੇ ਆਈ ਆ ਇਕੱਲੀ ਉਹ।
ਤੁਹਾਨੂੰ ਇੰਨਾ ਗੁੱਸਾ ਵੀ ਸਾਡੀ ਜੋ
ਸਾਡੇ ਸਾਨੂੰ ਗੁੱਸਾ ਬਹੁਤ ਆ।
ਅਸੀਂ ਰੋਟੀ ਨਹੀਂ ਖਾਧੀ ਜੀ, ਗੁੱਸੇ ਛੱਡ ਕੇ ਅਸੀਂ ਤਾਂ ਅਜੇ ਤੱਕ ਆਪਣੇ ਸਾਡਾ ਫਿਕਰ
ਹੂੰ ਹੂੰ ਹੂੰ
ਸਾਨੂੰ ਉੱਥੋਂ ਵੀ ਫੋਨ ਆ ਗਿਆ ਨਹਿਰ ਤੋਂ ਵੀ ਕੀ ਗੱਲ ਤੁਹਾਡੀ ਲੇ ਆਪਣੇ ਲੇਬਰ ਕਾਹਤੇ ਨਹੀਂ ਪਹੁੰਚੀ ਹੈਗੀ।
ਬਹੁਤ।
ਸਾਡੀ ਮਿਲਟ ਨੂੰ ਫੋਨ ਆਇਆ ਵੀ ਲੇਬਰ ਨਾ ਸਾਡੀ ਮਿਲਟ ਤੁਹਾਡੀ ਤੁਸੀਂ ਪਹੁੰਚੇ ਹੋ, ਨਾ ਤੁਹਾਡੀ ਲੇਬਰ ਪਹੁੰਚੀ ਆ।
ਹੂੰ
ਜਾਣੀ
ਦੇਖੋ ਜੀ, ਜਿਹੜਾ ਐਮ ਐਲ ਏ ਹੁੰਦਾ, ਹਲਕਾ ਵਿਧਾਇਕ ਹੁੰਦਾ, ਉਹ ਸਾਰਿਆਂ ਦਾ ਸਾਂਝਾ ਹੁੰਦਾ ਹੈ। ਤੁਹਾਨੂੰ ਹੂੰ
ਸਾਂਝਾ ਉਹਨੇ ਤਾਂ ਸਾਨੂੰ ਜਮਾਂ ਹੀ ਥੱਲੇ ਲਾ ਤਾ।
ਸਾਨੂੰ ਵੀ ਪੁੱਛ ਸਕਦਾ ਸੀਗਾ ਜੀ, ਅਸੀਂ ਮਿਰਚ ਵਟਾਉਣੀ ਆ।
ਸਾਨੂੰ ਲੇਬਰ ਨੂੰ ਇਹ ਪੁੱਛ ਸਕਦਾ ਤੀ ਵੀ ਕੀ ਤਕਲੀਫ ਆ ਭਾਈ ਤੁਹਾਨੂੰ, ਅਸੀਂ ਕਾਹਤੇ ਤੇ ਮਿਲਟ ਸਾਨੂੰ ਪੁੱਛ ਸਕਦਾ ਤੀ ਉਹ।
ਹਾਂਜੀ।
ਜੇ ਸਾਨੂੰ ਮਿਲਟ ਨੇ ਨਹੀਂ ਤੀ ਦੱਸਣਾ, ਸਾਨੂੰ ਉਹ ਆਪ ਪੁੱਛ ਸਕਦਾ ਤੀ ਆ ਕੇ ਵੀ ਕੀ ਗਲਤੀ ਆ ਭਾਈ, ਵੀ ਤੁਹਾਨੂੰ ਕ- ਪੈਸੇ ਸਹੀ ਮਿਲਦੇ ਨੇ ਕਿ ਨਹੀਂ ਮਿਲਦੇ।
ਹੂੰ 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 ਇੱਥੇ ਕਦੇ ਉਹਨੂੰ ਗੇੜਾ ਮਾਰਿਆ ਐਮ ਐਲ ਏ ਵਿਧਾਇਕ ਨੇ ਇੱਥੇ ਤੁਹਾਡੇ?
ਇਹ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਐਮ ਐਲ ਏ ਕਦ ਆਉਂਦਾ ਕਦ ਜਾਂਦਾ।
ਹੈ ਵੀ ਕਿਹੜਾ, ਸਾਨੂੰ ਇੰਨਾ ਵੀ ਨਹੀਂ ਪਤਾ।
ਨਹੀਂ, ਜਦੋਂ ਵੋਟਾਂ ਪੈਂਦੀਆਂ ਸੀਗੀਆਂ ਉਦੋਂ ਕਿੰਨੇ?
ਵੋਟਾਂ ਪੈਂਦੀਆਂ ਤੇ ਜ਼ਿਆਦਾ ਖਾ ਜਾਂਦਾ ਤੀ, ਹਾਂਜੀ ਤੁਹਾਡੀ ਮੰਗ ਪੂਰੀ ਕਰਾਂਗੇ, ਹਾਂਜੀ ਤੁਹਾਡੀ ਮੰਗ ਪੂਰੀ ਕਰਾਂਗੇ। ਸਾਡੀ ਮੰਗ ਤਾਂ ਕੋਈ ਨਹੀਂ ਪੂਰੀ ਹੋਈ ਹੈਗੀ।
ਹੂੰ
ਹਜ਼ਾਰ ਹਜ਼ਾਰ।
ਲੱਡੂਆਂ ਨਾਲ ਸਾਡਾ ਜੈਪੁਰਾ ਤੋਲਦਾ ਰਿਹਾ ਉਹਨੂੰ।
ਹੂੰ
ਸਾਡੀ ਮੰਗ ਕੋਈ ਨਹੀਂ ਪੂਰੀ ਹੋਈ। ਹਜ਼ਾਰ ਹਜ਼ਾਰ ਰੁਪਈਆ ਕਹਿੰਦੇ ਤੀ ਲਾਉਣਾ ਵਾ, ਉਹ ਨਹੀਂ ਲਾਇਆ। ਤੇ ਢਾਈ ਮਹੀਨੇ ਹੋ ਸਾਲ ਹੋ ਗਏ ਉਹਨੂੰ ਬਣੇ ਨੂੰ, ਹੁਣ ਤਾਈਂ ਤਾਂ ਸਾਨੂੰ ਪੰਜੀ ਆਈ ਨਹੀਂ।
ਹੂੰ ਮਤਲਬ ਤੁਹਾਡਾ ਤੀਹ ਪੈਂਤੀ ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣ ਚੁੱਕਿਆ। ਜੇ ਉਹ ਕਹੀਏ ਵੀ ਇੱਕ ਹਜ਼ਾਰ ਰੁਪਈਆ ਮਹੀਨਾ ਸੀਗਾ ਨਾ, ਤਾਂ ਢਾਈ ਸਾਲ ਹੋ ਗਏ, ਤਾਂ ਤੁਹਾਡਾ ਮਤਲਬ ਕਿ ਚੌਵੀ ਤੇ ਛੇ, ਤੀਹ ਹਜ਼ਾਰ ਰੁਪਈਆ ਤੁਹਾਡਾ ਬਣ ਚੁੱਕਿਆ ਇੱਕ ਬੀਬੀ ਦਾ।
ਹਾਂਜੀ ਹਾਂਜੀ, ਬਣ ਚੁੱਕੇ ਆ।
ਹੁਣ ਜਦੋਂ ਇੱਥੇ ਆਉਣਗੇ, ਤੁਸੀਂ ਇਹ ਮੰਗ ਰੱਖੋਗੇ ਵੀ ਸਾਨੂੰ ਪਹਿਲਾਂ ਤੀਹ ਹਜ਼ਾਰ ਰੁਪਇਆ ਦਿੱਤਾ?
ਹਾਂਜੀ ਹਾਂ, ਅਸੀਂ ਮੰਗ ਰੱਖਾਂਗੇ ਵੀ ਪਹਿਲਾਂ ਸਾਡਾ ਉਹ ਪਹਿਲਾਂ ਫੈਸਲਾ ਫੈਸਲਾ ਕਰਕੇ ਜਾ ਪਿਛਲਾ, ਸਾਨੂੰ ਪੈਸੇ ਪਿਛਲੇ ਦੇ ਕੇ ਜਾ, ਫਿਰ ਅਸੀਂ ਗਾਹਾਂ ਨੂੰ ਵੋਟ ਲੈਣੀ ਸਾਤੇ।
ਹੂੰ ਹੋਰ ਵੀ ਪਿੰਡ 'ਚ ਸੁਧਾਰ ਹੋਇਆ ਵੀ ਵੀ ਲੱਗਦਾ ਕੋਈ ਕੋਈ ਸੁਧਾਰ ਕੀਤਾ, ਕੋਈ ਤਰੱਕੀ ਹੋਈ ਆ ਪਿੰਡ 'ਚ?
ਨਹੀਂ ਜੀ ਨਹੀਂ, ਕੋਈ ਤਰੱਕੀ ਨਹੀਂ ਹੋਈ ਜੈਪੁਰੇ ਦੇ ਵਿੱਚ।
ਹੂੰ ਢਾਈ ਸਾਲ ਹੋ ਗਏ, ਕੋਈ ਨਵਾਂ ਇੱਥੇ
ਢਾਈ ਸਾਲ ਹੋ ਗਏ, ਕੋਈ ਸਾਡੇ ਨਵਾਂ ਮਾ ਕੰਮ ਕੋਈ ਨਹੀਂ ਹੋਇਆ ਹੈਗਾ।
ਕੋਈ ਗਲੀਆਂ ਨਾਲੀਆਂ ਦਾ ਹੋਇਆ ਹੋਵੇ, ਸਕੂਲ ਦਾ,
ਨਾ ਨਾ, ਕੋਈ ਨਹੀਂ ਹੋਇਆ। ਸਾਡਾ ਟੋਭਾ ਤਾਂ ਉਬਲਿਆ ਪਿਆ, ਬਾਹਰ ਫਿਰਦਾ ਸੜਕ 'ਤੇ।
ਟੋਭੇ ਦਾ ਕੰਮ ਵੀ ਨਹੀਂ ਹੋਇਆ ਹੈਗਾ।
ਨਾ ਜੀ ਨਾ, ਕੋਈ ਨਹੀਂ ਹੋਇਆ, ਦੇਖ ਲਓ ਜਾ ਕੇ ਬਸੱਕ ਜੀ।
ਹੂੰ
ਸਾਡੇ ਤਾਂ ਇੰਨੇ ਨਹੀਂ ਆਲੇ ਦੁਆਲੇ ਕੰਧ ਵੀ ਕੀਤੀ ਆ, ਉਹ ਵੀ ਕੰਧ ਡਿੱਗ ਗਈ ਸਾਡੀ ਵਿੱਚ।
ਹੂੰ
ਕੱਲ੍ਹ ਕਲਾ ਨੂੰ ਸਾਡੇ ਬੱਚੇ ਖੇਲਦੇ ਹੁਣ ਉੱਥੇ ਵਿੱਚ ਜਾਣ ਕੇ ਟੋਭੇ ਦੇ, ਕੌਣ ਜ਼ਿੰਮੇਵਾਰ ਆ ਉਹਨਾਂ ਦਾ?
ਹੂੰ ਕੀ ਮੰਗ?
ਅਸੀਂ ਤਾਂ ਮੇਟ ਨੂੰ ਇਹੀ ਕਹਿੰਦੇ ਹਾਂ ਕੱਲ੍ਹ ਦੇ ਵੀ ਭਾਈ ਜੇ ਤੂੰ ਸਾਨੂੰ ਦਫ਼ਤਰ ਜਾਣਾ ਚਾਹੁੰਦੀ, ਅਸੀਂ ਉੱਥੇ ਵੀ ਜਾਣ ਨੂੰ ਤਿਆਰ ਹਾਂ ਤੇਰੇ ਨਾਲ।
ਠੀਕ ਹੈ ਜੀ, ਬਿਲਕੁਲ।
ਅਸੀਂ ਗਏ ਨਹੀਂ, ਸਾਨੂੰ ਦੁੱਖ ਤੀਗਾ, ਅਸੀਂ ਨਹੀਂ ਗਈਆਂ ਕੰਮ 'ਤੇ ਅੱਜ। ਸਾਡੇ ਜੈਪੁਰੇ 'ਚ ਜਿੱਦਣ ਦੀ ਨਰੇਗਾ ਚੱਲੀ ਆ, ਸਾਡੀ ਜੱਟ ਨੇ ਹਾਜ਼ਰੀ ਕਦੇ ਨਹੀਂ ਲਾਈ।
ਹੂੰ ਪਹਿਲੀ ਵਾਰ ਹੋਇਆ।
ਹਾਂਜੀ, ਪਹਿਲੀ ਵਾਰ ਹੋਇਆ ਇਹ, ਇਹ ਵੀ ਸਾਨੂੰ ਬਿਨਾਂ ਦੱਸੇ।
ਹੂੰ
ਸਾਨੂੰ ਲੇਬਰ ਨੂੰ ਇਹ ਪਤਾ ਚਾਹੀਦਾ ਤੀ, ਅਸੀਂ ਆਪੇ ਮੇਲਟ ਨੂੰ ਪੁੱਛਦੇ ਵੀ ਹਾਂ ਭਾਈ ਕੀ ਗਲਤੀ ਆ ਤੇਰੀ, ਤੈਨੂੰ ਕਾਹਤੇ ਲਾਹਿਆ ਗਿਆ।
ਹੂੰ
ਸਾਨੂੰ ਤਾਂ ਉਹਨਾਂ ਦਾ ਕੁਛ ਪਤਾ ਨਹੀਂ ਲੱਗਦਾ, ਸਾਨੂੰ ਤਾਂ ਰਾਤ ਦੀ ਭੂਤਨੀ ਭੁੱਲੀ ਪਈ ਹੈ, ਜਦ ਸਾਡੇ ਨਾਲ ਦੀ ਹਟਾਈ ਹੈ ਬੜੀ। ਇਹ ਤੋਂ ਬਗੈਰ ਅਸੀਂ ਕਰ ਵੀ ਕੀ ਸਕਦੇ ਹਾਂ ਜੀ?
ਹੂੰ ਪਹਿਲਾਂ ਕਦੇ ਸਰਕਾਰਾਂ 'ਚ ਇੱਦਾਂ ਹੋਇਆ ਵੀ?
ਅਗਲਿਆਂ ਨੇ ਐਂ ਕਿਹਾ ਵੀ ਸਾਡੇ ਕੱਪੜੇ ਧੋਣ ਤੋਂ ਹਟ ਗਈਆਂ ਤਾਂ ਹੁਣ ਅਸੀਂ ਇਹਨਾਂ ਨੂੰ ਵੀ ਇੱਧਰੋਂ ਵੀ ਮਾਰ ਪਾਈਏ।
ਹਾਂ,
ਠੀਕ ਆ ਨਾ ਜੀ, ਆਪਾਂ ਗੱਲ ਜਿਹੜੀ ਸਹੀ ਕਹਿੰਦੇ ਉਹੀ ਕਵਾਂਗੇ, ਅਤੇ ਜਿੱਥੇ ਮਰਜ਼ੀ ਲੈ ਜਾਣ ਉੱਥੇ ਵੀ ਕਵਾਂਗੇ ਇਹੀ ਗੱਲ।
ਬਿਲਕੁਲ ਜੀ। ਹੂੰ
ਜਾਂ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਪੁੱਛਦੇ ਵੀ ਇਹਦੇ 'ਚ ਕਸੂਰ ਕੀ ਆ।
ਹਾਂ, ਬਿਲਕੁਲ
ਸਾਡੇ ਪੈਸੇ ਦੱਬ ਹੁੰਦੇ ਫਿਰ ਵੀ ਅਸੀਂ ਕਹਿੰਦੇ ਵੀ ਸਾਡੇ ਇੰਨੇ ਪੈਸੇ ਦੱਬ ਲਏ, ਵੀ ਹਟਾਉਣੀ ਚਾਹੀਦੀ ਆ।
ਬਿਲਕੁਲ। ਹਾਂਜੀ।
ਗਰੀਬ ਮਾਰ ਕਰਨੀ ਚਾਰ ਸੌ ਵੀਹ ਦੇ ਵਿੱਚ ਬਹੁਤ ਮਾੜੀ ਗੱਲ ਆ, ਸੁੱਖ ਨਹੀਂ ਸੌ ਕੋਈ।
ਜੀ ਬਹੁਤ ਤਕਲੀਫ ਹੋਈ ਆ ਸਾਨੂੰ ਜਦ ਪਤਾ ਲੱਗਿਆ ਵੀ ਸਾਡੀ ਮਿਲਟ ਹਟਾ ਦਿੱਤੀ ਗਈ।
ਹੂੰ
ਵੀ ਅਸੀਂ ਤਾਂ ਇਹੀ ਮਿਲਟ ਚਾਹੀਦੀ ਆ ਸਾਨੂੰ, ਵੀ ਇਹੀ ਸਾਨੂੰ ਵਧੀਆ ਸੀਗੀ।
ਇਹ ਹੂੰ
ਅਸੀਂ ਸਾਨੂੰ ਇਹ ਵਧੀਆ ਲੱਗਦੀ ਹੈ ਜੀ।
ਤੁਹਾਡੇ ਦੁੱਖ ਸੁੱਖ ਦੇ ਵਿੱਚ ਮਤਲਬ ਇਹ ਨਾਲ ਖੜਦੀ ਹੈ ਬੀਬੀ ਦੁੱਖ ਸੁੱਖ ਦੇ ਵਿੱਚ?
ਹਾਂਜੀ, ਠੀਕ ਆ ਸਾਨੂੰ, ਹਾਂਜੀ ਹਾਂ।
ਹਾਂਜੀ ਹਾਂਜੀ ਖੜ੍ਹਦੀ ਹੈ ਜੀ।
ਕਦੇ ਕੋਈ ਸ਼ਿਕਾਇਤ ਆਈ ਹੈ ਵੀ ਤੁਹਾਡਾ ਕੋਈ ਤੁਹਾਨੂੰ ਕੰਮ ਪਿੱਛੇ ਝਿੜਕਿਆ ਹੋਵੇ?
ਨਹੀਂ ਜੀ, ਇਹਦੀ ਕੋਈ ਸ਼ਿਕਾਇਤ ਨਹੀਂ ਆਈ ਹੈਗੀ। ਨਹੀਂ ਜੀ, ਕੋਈ ਨਹੀਂ ਆਈ ਹੈਗੀ ਸ਼ਿਕਾਇਤ।
ਹਾਂ, ਜਾਂ ਤੁਹਾਨੂੰ ਮਤਲਬ ਸਮੇਂ ਦੇ ਉੱਪਰ ਤੁਹਾਡੇ ਇਹਨਾਂ ਕਰਕੇ ਤੁਹਾਨੂੰ ਤਨਖਾਹ ਜਾਂ ਤੁਹਾਡਾ ਬਕਾਇਆ ਨਾ ਮਿਲਿਆ ਹੋਵੇ ਤੁਹਾਨੂੰ?
ਨਹੀਂ, ਮਿਲਦੇ ਸੀ ਜੀ ਪੈਸਾ, ਹਾਂਜੀ।
ਮਿਲਦੇ ਰਹੇ ਨੇ।
ਹਾਂ ਤੇ ਵੀਰ ਜੀ, ਇਹੀ ਕਹਾਂਗੇ, ਸਾਨੂੰ ਤਾਂ ਮਿਲਟ ਇਹੀ ਚਾਹੀਦੀ, ਹੋਰ ਕੋਈ ਮਿਲਟ ਚਾਹੀਦੀ ਨਹੀਂ ਹੈਗੀ।
ਅਸੀਂ ਤਾਂ ਕੀ ਕਹਿਣਾ ਚਾਹੁੰਦੇ ਜੀ, ਬਸ ਸਾਨੂੰ ਬੇਟਾ ਇਹੀ ਚਾਹੀਦੀ ਆ।
ਹੂੰ
ਠੀਕ ਆ, ਵਧੀਆ ਵਾ।
ਹੂੰ
ਚਾਰ ਪਿੰਡਾਂ ਦੀ ਹਾਜ਼ਰੀ ਲਾਉਂਦੀ ਆ, ਗੋਰਥਲੀ ਦੀ, ਗੁਰਦਿੱਤਪੁਰਾ, ਲੰਡਾ ਅਤੇ ਜੈਪੁਰਾ।
ਹੂੰ ਹੂੰ ਹੂੰ
ਸਾਨੂੰ ਇਹੀ ਚਾਹੀਦੀ ਆ, ਸਾਨੂੰ ਉਹ ਬਿਲਟ ਨਹੀਂ ਚਾਹੀਦੀ।
ਹੂੰ ਇਹਨਾਂ ਦੀ ਕੋਈ ਪਹਿਲਾਂ ਸ਼ਿਕਾਇਤ ਆਈ ਹੋਵੇ, ਕੀਤੀ ਹੋਵੇ ਕਿਸੇ ਨੇ?
ਹਾਂਜੀ। ਕੋਈ ਸ਼ਿਕਾਇਤ ਨਹੀਂ ਹੈਗੀ। ਜੇ ਸ਼ਿਕਾਇਤ ਹੁੰਦੀ ਫਿਰ ਅਸੀਂ ਇਹਨੂੰ ਕਹਿੰਦੇ ਹੀ ਨਾ ਵੀ ਇਹ ਆਵੇ ਸਾਡੇ ਕੋਲ।
ਹੂੰ
ਕੋਈ ਸ਼ਿਕਾਇਤ ਨਹੀਂ ਹੈਗੀ ਇਹੋ ਜਿਹੀ।
ਇਹੀ ਕਹਿਣਾ ਵੀਰ ਜੀ ਵੀ ਸਾਨੂੰ ਤਾਂ ਇਹੀ ਮਿਲਟ ਚਾਹੀਦੀ ਆ, ਠੀਕ ਆ।
ਹੂੰ ਹੂੰ
ਬਾਕੀ ਜਿਹੜਾ ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਨੇ, ਇਹ ਆ ਜਾਣ ਬੁੱਝ ਕਰ ਰਹੇ ਨੇ, ਠੀਕ ਆ।
ਹੂੰ ਹੂੰ
ਪਰ ਇਹਨਾਂ ਨੇ ਇਹਦਾ ਕੋਈ ਫਾਲਟ ਨਹੀਂ ਵਿੱਚ, ਨਾ ਸਾਡੀ ਕੋਈ ਸ਼ਿਕਾਇਤ ਆ।
ਹੂੰ ਹੂੰ
ਜੇ ਸਾਡੀ ਸ਼ਿਕਾਇਤ ਆ ਤਾਂ ਸਾਡੀ ਸ਼ਿਕਾਇਤ ਆ, ਉਹ ਸਾਡੇ ਨਾਲ ਬਹਿ ਕੇ ਗੱਲ ਕਰਦੇ,
ਹੂੰ
ਪਰ ਸਾਡੇ ਨਾਲ ਇਹ ਹੋਣੀ ਨਹੀਂ ਚਾਹੀਦੀ ਇੰਨੀ, ਜਿਵੇਂ ਇਹਨਾਂ ਨੇ ਉੱਪਰਤਲੀ ਕੀਤੀ ਆ।
ਹੂੰ ਕੀ ਪੰਚਾਇਤ ਨੂੰ ਇਹ ਗੱਲ ਦਾ ਪਤਾ ਵੀ ਤੁਹਾਡੀ ਬੀਬੀ ਹਟਾ ਦਿੱਤੀ ਗਈ ਆ?
ਪੰਚਾਇਤ ਨੂੰ ਸਾਨੂੰ ਕੋਈ ਪਤਾ ਹੀ ਨਹੀਂ ਗੱਲ ਦਾ ਇਸਦਾ। ਜੇ ਅੱਜੇ ਗੱਲ ਕੱਲ੍ਹ ਹੋਈ ਆ ਕਿਤੇ ਇਹਨਾਂ ਦੀ ਆਥਣ ਜੁੱਤਿਆਂ।
ਅੱਜ ਹੀ ਗੱਲ ਹੋਈ ਆ? ਕੱਲ੍ਹ ਹੀ ਗੱਲ ਹੋਈ।
ਜੇ ਸਾਨੂੰ ਪਤਾ ਵੀ ਲੱਗ ਜਾਂਦਾ, ਅਸੀਂ ਪੰਚਾਇਤੀ ਬੰਦਿਆਂ ਕੋਲ ਵੀ ਜਾ ਆਉਂਦੀਆਂ, ਠੀਕ ਆ।
ਹੂੰ ਹੂੰ
ਘਾਟਾ ਤਾਂ ਅਸੀਂ ਖਾਈ ਬੈਠੇ ਹਾਂ ਅੱਜ।
ਹੂੰ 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 ਹੁਣ ਫਿਰ ਹੁਣ ਤੁਸੀਂ ਕੀ ਕਰੋਗੇ?
ਅਸੀਂ ਤਾਂ ਇਹੀ ਕਹਿੰਦੇ ਵੀ ਸਾਡੀ ਮਿਲਟ ਇਹੀ ਚਾਹੀਦੀ ਆ।
ਹੂੰ
ਵੋਟਾਂ ਉਹਨਾਂ ਨੇ ਲੈਣੀਆਂ ਸੀ, ਸਾਥੇ ਲੈ ਲਈਆਂ।
ਜੇ ਨਹੀਂ ਲਾਉ ਨਹੀਂ ਲਗਾਉਂਦੇ, ਨਹੀਂ ਲਗਾਉਂਦੇ ਉਹਨੂੰ ਦੁਬਾਰਾ ਮੇਟ, ਤੇ ਤੁਸੀਂ ਕੀ ਕਰੋਗੇ ਫਿਰ?
ਹਾਂ, ਹੂੰ ਫਿਰ ਅਸੀਂ ਘਰੇ ਬੈਠਾਂਗੇ,
ਹੂੰ ਕੰਮ ਤੇ ਨਹੀਂ ਜਾਓਗੇ?
ਫੈਕਟਰੀ 'ਚ ਲੱਗ ਜਾਂਗੇ। ਨਹੀਂ ਖਾਊਗਾ ਕਿ ਭਾਂਡੇ ਤਾਂ ਅੱਗੇ ਹੀ ਮਾਂਜਦੇ ਸੀ, ਹੁਣ ਮਾਂਜ ਲਾਂਗੇ।
ਹੂੰ
ਫਿਰ ਤੁਹਾਡਾ ਸਾਨੂੰ ਕੀ ਫਾਇਦਾ ਹੋਇਆ ਵੋਟਾਂ ਪਾਈਆਂ ਦਾ?
ਹੂੰ ਹੂੰ
ਠੀਕ ਆ ਕਿ ਨਹੀਂ? ਇੱਕਣ ਅਸੀਂ ਆਹ ਤੁਹਾਡੇ ਨਾਲ ਚੱਲਾਂਗੇ, ਹੁਣ ਤੁਹਾਡੇ ਨਾਲ ਸਹਿਮਤੀ 'ਚ ਚੱਲਾਂਗੇ, ਫਿਰ ਅਸੀਂ ਨਹੀਂ ਕਰਨਾ।
ਹੂੰ ਹੂੰ।
ਅਸੀਂ ਕੰਮ ਛੱਡ ਦਾਂਗੇ ਜਾਂ ਸਾਡੀ ਮਿਲਟ ਘਰੇ ਬੈਠੀ ਹੋਊਗੀ। ਜੇ ਸਾਨੂੰ ਮਿਲਟ ਬੋਲੀ ਨਹੀਂ ਕੁਛ, ਜਾਂ ਅਸੀਂ ਕੁਛ ਮਿਲਟ ਨੂੰ ਅਸੀਂ ਕੋਈ ਬਦਨਾਮੀ ਨਹੀਂ ਕਰੀ, ਜਾਂ ਅਸੀਂ ਕੰਮ ਨਹੀਂ ਕਰਿਆ, ਤਾਂ ਸਾਨੂੰ ਮਿਲਟ ਕਹਿ ਸਕਦੀ ਆ, ਤਾਂ ਅਸੀਂ ਤੜਫੀਏ ਬਣਾਏ ਤੇ।
ਹੂੰ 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 ਬਿਲਕੁਲ। ਹੂੰ
ਠੀਕ ਆ।
ਐਸਾ ਵੀਰ ਜੀ ਇਹੀ ਕਹਿੰਦੇ ਵੀ ਸਾਨੂੰ ਬਹੁਤ ਦੁੱਖ ਆ, ਹਟਾਤੀ, ਬਹੁਤ ਸਹੀ ਢੰਗ ਨਾਲ ਕੰਮ ਕਰਾਉਂਦੀ ਸੀਗੀ।
ਹੂੰ
ਕਿੰਨਾ ਚਿਰ ਹੋ ਗਿਆ ਇਹਨੂੰ ਕੰਮ ਕਰਾਉਂਦੇ, ਕੋਈ ਸ਼ਿਕਾਇਤ ਨਹੀਂ ਹੈਗੀ।
ਹੂੰ
ਹਾਂ, ਬਹੁਤ ਵਧੀਆ ਮਿਹਨਤ ਇਹੀ ਚਾਹੀਦੀ ਸਾਨੂੰ।
ਇਹ ਬੀਬੀਆਂ ਨੇ, ਹਾਂਜੀ, ਹੂੰ
ਇਹਦਾ ਕੋ ਕਸੂਰ ਕੋਈ ਨਹੀਂ ਹੈਗਾ ਜੀ ਇਹਦਾ। ਹਾਂ, ਬਹੁਤ ਵਧੀਆ ਮੈਰਿਟ ਵਾ, ਕਦੇ ਕੋਈ ਸ਼ਿਕਾਇਤ ਨਹੀਂ ਆਈ ਇਹਦੀ।
ਹੂੰ ਬੀਬੀਆਂ ਅੱਜ ਰੋਸ ਵਜੋਂ ਕੰਮ ਤੇ ਨਹੀਂ ਗਈਆਂ ਹੈਗੀਆਂ।
ਹਾਂਜੀ।
ਉਹ ਕਹਿੰਦੇ ਵੀ ਜਦ ਤੱਕ ਸਾਡੀ ਮੇਟ ਨਹੀਂ ਲਗਾਈ ਜਾਂਦੀ, ਅਸੀਂ ਕੰਮ ਤੇ ਨਹੀਂ ਜਾਵਾਂਗੇ।
ਹਾਂਜੀ ਹਾਂਜੀ ਸਹੀ ਗੱਲ ਆ ਜੀ ਇਹ। ਉਹਨਾਂ ਚਿਰ ਜਾਣਾ ਹੀ ਨਹੀਂ ਕਿਸੇ ਨੇ ਕੰਮ 'ਤੇ, ਜਿੰਨਾ ਚਿਰ ਮਿਲਟ ਨਹੀਂ ਜਾਊਗੀ ਉਹਨਾਂ ਚਿਰ ਕਿਸੇ ਨੇ ਕੰਮ 'ਤੇ ਨਹੀਂ ਜਾਣਾ।
ਜੇ ਮਤਲਬ ਉਹਨਾਂ ਨੇ ਕੋਈ ਨਾਲ ਦੇ ਪਿੰਡਾਂ ਦੀਆਂ ਬੀਬੀਆਂ ਇੱਥੇ ਭੇਜ ਕੇ ਕੰਮ ਕਰਾਉਣਾ ਚਾਹਿਆ, ਫਿਰ ਤੁਸੀਂ ਕੀ ਕਰੋਗੇ?
ਅਸੀਂ ਕਰਨ ਨਹੀਂ ਦੇਣਾ।
ਨਾ ਜੀ,
ਹੂੰ
ਕੋਈ ਨਾ ਜੀ, ਅੱਗੇ ਵੀ ਕਰਾਉਂਦੇ ਨੇ, ਬੇਸ਼ੱਕ ਕਰਾ ਲੈਣ।
ਹੂੰ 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 ਬਿਲਕੁਲ।
ਨਹੀਂ, ਕੋਈ ਬੀਬੀ ਨਹੀਂ ਜਾਊਗੀ। ਰਲ ਕੇ ਵੀ ਕਰਾਉਂਦੇ ਨੇ, ਕਰਾ ਲੈਣ। ਹਾਂ, ਕੰਮ ਜਿੱਥੇ ਮਰਜ਼ੀ ਆ, ਮਿਹਨਤ ਕਰਕੇ ਖਾਣਾ, ਜਿੱਥੇ ਮਰਜ਼ੀ ਖਾ ਲਓ।
ਬਿਲਕੁਲ।
ਹੁਣ ਕਿੰਨੀ ਉਮਰ ਹੋ ਗਈ ਵੋਟਾਂ ਪਾਉਂਦੇ ਨੂੰ, ਅੱਜ ਤੱਕ ਸਾਡੀ ਸਾਰ ਨਹੀਂ ਲਈ ਕਾਂਗਰਸ ਨੇ, ਠੀਕ।
ਹੂੰ
ਕਿਸੇ ਨੇ ਸਾਰ ਨਹੀਂ ਲਈ ਹੈਗੀ, ਜਿੰਨੇ ਵੋਟਾਂ ਹੁਣ ਤੱਕ ਪਾਉਂਦੇ ਆ ਗਏ, ਸਾਰੀ ਜ਼ਿੰਦਗੀ ਨਿਕਲ ਗਈ। ਕਿਸੇ ਨੇ ਸਾਡੀ ਸਾਰ ਨਹੀਂ ਲਈ, ਦੁਖੀਆਂ ਕੋ ਸੁਖੀਆਂ, ਭੁੱਖਿਆਂ ਕੋ ਤੁਸੀਂ ਰੱਜੀ ਹੋਏ ਹੋ, ਕੋਈ ਨਹੀਂ ਕਿਸੇ ਨੇ ਪੁੱਛਿਆ ਆ ਕੇ।
ਹੂੰ ਹੂੰ ਹੂੰ
ਹੁਣ ਤੱਕ ਵੋਟਾਂ ਹੀ ਪਾਉਂਦੇ ਆਏ ਹਾਂ, ਕਿਸੇ ਨੇ ਸਾਡੀ ਸਾਰ ਨਹੀਂ ਲਈ ਹੈਗੀ।
ਜਿਹੜੀ ਹੁਣ ਨਵੀਂ ਸਰਕਾਰ ਬਣੀ ਸੀਗੀ, ਬਦਲਾਅ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੀ, ਇਹਨੇ ਕੋਈ ਹੋਇਆ ਸੁਧਾਰ ਹੋਇਆ ਪਿੰਡਾਂ ਦੇ ਵਿੱਚ ਕੋਈ?
ਨਾ ਜੀ ਨਾ, ਕੋਈ ਸੁਧਾਰ ਨਹੀਂ ਹੋਇਆ।
ਹੂੰ ਉਹੀ ਹਾਲਤ ਨੇ।
ਹਾਂਜੀ। ਹਾਂਜੀ, ਉਹੀ ਕਿਸੇ ਨੇ ਪੁੱਛਿਆ ਨਹੀਂ ਆ ਕੇ।
ਹੂੰ
ਹਾਂ, ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਹਜ਼ਾਰ ਤਾਂ ਕਿਹਨੇ ਪਾਉਣਾ, ਇੱਕ ਰੁਪਈਆ ਨਹੀਂ ਪਾਇਆ ਕਿਸੇ ਨੇ।
ਹੂੰ ਹੂੰ।